ਸਭ ਤੋਂ ਔਖਾ ਵਾ ਆ ਡੀਜੇ ਵੂਫਰ ਬਣਾਉਣਾ। ਡੀਜੇ ਵਾਲਾ ਤਾਂ ਹੀ ਡੀਜੇ, ਵੈਸੇ ਡੀਜੇ ਵਾਲਾ ਕੋਈ ਵੀ ਬੰਦਾ ਇੱਕ ਜਿਵੇਂ ਆਪਣੀ ਆਪਣਾ ਵਲੌਗ ਦੇਖਦਾ, ਕੋਈ ਡੀਜੇ ਵਾਲਾ ਵੂਫਰ ਕਿਸੇ ਦਾ ਸੜਿਆ ਮੱਚਿਆ ਅਠਾਰਾਂ ਇੰਚੀ, ਬਾਈ ਇੰਚੀ, ਕਿ- ਕੋਈ ਵੀ ਹੁੰਦਾ, ਆਪਣੇ ਕੋਲ ਆ ਜਾਇਆ ਕਰੋ ਬਈ ਜਦੋਂ ਮਰਜ਼ੀ, welcome ਆ। ਪਟਾਕੇ ਪਾ ਦਿਆ ਕਰਾਂਗੇ ਅਠਾਰਾਂ ਸੋਲਾਂ ਇੰਚੀ ਦਾ। ਆ ਸਭ ਤੋਂ ਬਰੀਕੀ ਕੰਮ ਆ ਇਹ, ਜੋ ਇਹ ਹਾਜ਼ਰ ਵੀ ਮੈਨੂੰ ਬਣਾ ਦੋ ਕਹਿੰਦਾ ਅੱਗੇ। ਹੈਂ, ਆਹ ਕੰਮ ਬਰੀਕੀ ਆ ਸਭ ਤੋਂ। ਮਾੜਾ ਜਿਹਾ ਕਿਤੇ ਇੱਧਰ ਆ, ਇੱਧਰ ਦਾਬ ਜ਼ਿਆਦਾ ਪੈ ਗਿਆ, ਉਹੀ ਕੰਮ ਹੋ ਗਿਆ। ਇਹਦੀ ਨਹੀਂ ਹੁਣ ਖੜੀ ਨਹੀਂ, ਬੜਾ ਜ਼ਿਆਦਾ ਕੰਮ, ਵੱਡੇ ਵੂਫਰਾਂ ਤੋਂ ਵੀ ਵੱਧ ਟਾਈਮ ਲੈਂਦੇ ਆ। ਇਹ ਸਾਰੇ ਪਾਸੇ ਸੰਨ ਜਿਹਾ ਇੱਕੋ ਜਿਹਾ ਰੱਖਣਾ ਪੈਂਦਾ, ਦੇਖਣਾ ਪੈਂਦਾ ਵੀ ਸਾਈਡ ਤੇ ਸ਼ਾਰਟ ਸ਼ੂਟ ਤਾਂ ਨਹੀਂ ਕਿਸੇ ਪਾਸੇ। ਹਾਂ ਗੋਪੀ।
ਬਈ ਬਾਊ ਮੈਨੂੰ ਛੱਡ ਗਿਆ ਰਾ ਬਈ।
ਤੇ ਬਾਊ ਹਰਮੇ ਨਹੀਂ, ਬਾਊ ਤਾਂ ਤੂੰ ਦੱਸਿਆ ਨਹੀਂ, ਬਾਊ ਤੈਨੂੰ ਲਾਇਆ ਉਹਨੇ ਤਾਂ।
ਮੈਂ ਬਾਊ ਨੂੰ ਦੱਸਿਆ ਸੀਗਾ, ਮੈਂ ਕਿਹਾ ਮੋਟਰ ਵਾਲਾ ਵੀ ਨੂੰ ਪੁੱਛਿਆ ਸੀ ਮੈਂ ਪਹਿਲਾਂ, ਮੈਂ ਕਿਹਾ ਵੀ ਅਸੀਂ ਲੈ ਜਾਂਗੇ ਉੱਥੇ ਵੀ ਖੜਾ ਦਾਂਗੇ ਜਾਣ ਲੱਗੇ, ਵੀ ਮੈਂ ਨਾਲ ਹੀ ਜਾ ਵੜੂੰਗਾ।
ਹੂੰ ਹੂੰ ਤੇਰੇ ਵਾਲਾ ਤੇਰੇ ਵਾਲਾ ਮੋਟਰਸਾਈਕਲ ਕਿੱਥੇ?
ਤੇ ਅਭੀ ਕਹਿੰਦਾ ਠੀਕ ਆ। ਮੋਟਰ ਵਾਲਾ ਇੱਥੇ ਆ ਵੀ।
ਉਹ ਇਹ ਤੂੰ ਲਾਇਆ ਉਹਨੇ ਛੇਤੀ ਯਾਰ। ਆਹ ਹੋਰ ਤੁਸੀਂ ਕਹਿ ਦਿੰਦੇ ਸਾਫ਼ ਕੀਤੇ ਨੂੰ, ਪੁੱਛੇ ਤੋਂ ਬਾਅਦ ਕੀ ਕੋ ਕੱਢਿਆ ਇੱਥੇ।
ਅੱਛਾ, ਕੱਢ ਦਿੰਦੇ ਆ
ਹਾਂ, ਮੈਨੂੰ
ਵਲੌਗ ਦੇਖ ਲਈ ਸਾਦਾ ਸਾਡਾ।
ਹੁਣ, ਕੱਢ ਦਿੰਦੇ ਆ।
ਕਹਿਣਗੇ ਸਾਫ਼ ਕੀਤਾ, ਦੇਖ ਲਾ, ਆਹ ਸਾਫ਼ ਕੀਤਾ।
ਬਈ ਹੁਣ ਇਹ ਕਰਦੇ ਆ, ਹੁਣ ਕਰ ਦਿੰਦੇ ਆ। ਲੈ ਮੈਂ ਅੱਜ ਚੱਕ ਦਿੰਦੇ ਦੋ ਤਿੰਨ ਕਰ ਦਿੰਦੇ ਸਾਫ।
ਹਾਂ, ਆਹ ਬੂਫਰ ਇਹਦੇ
ਮੈਂ ਪੂਰੇ ਚੋਰਾ ਚੋਰਾ ਚੱਲੀ ਜਾਂਦਾ।
ਸਭ ਤੋਂ ਬਰੀਕੀ ਹੈ। ਜਾਂ ਪੈਨ ਦੇਖਿਆ ਯਾਰ, ਕਟਿੰਗ ਗਲਤ ਹੋਈ ਹੋਣੀ।
ਮੇਰੀ ਕਿੱਟ ਤੋਂ।
ਕਰੀਅਰ ਚੋਂ।
ਇਹ ਕਰਦਾ।